ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਕਾਦੀਆਂ ਤੋਂ ਹਲਕਾ ਇੰਚਾਰਜ ਗੁਰ ਇਕਵਾਲ ਸਿੰਘ ਮਾਹਲਵਾਲਾ ਕਾਦੀਆਂ ਰਜਾਦਾ ਰੋਡ ਸਥਿਤ ਰਾਇਲ ਕਿੰਗ ਰੈਸਟੋਰੈਂਟ ਵਿੱਚ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ ਇਸ ਮੌਕੇ ਬੋਲਦਿਆਂ ਜ਼ਿਲ੍ਹਾ ਪ੍ਰਧਾਨ ਰਮਨਦੀਪ ਸਿੰਘ ਵੱਲੋਂ ਪਾਰਟੀ ਪ੍ਰਧਾਨ ਸੁਖਵੀਰ ਸਿੰਘ ਬਾਦਲ ਦੇ ਹੱਕ ਵਿੱਚ ਖੜਨ ਦਾ ਫੈਸਲਾ ਕਰਦਿਆਂ ਕਿਹਾ ਕਿ ਪਾਰਟੀ ਅੰਦਰੋਂ ਹੀ ਕੁਝ ਆਗੂਆਂ ਦੇ ਵੱਖ ਹੋਣ ਨਾਲ ਅਕਾਲੀ ਦਲ ਨੂੰ ਕੋਈ ਖਤਰਾ ਨਹੀਂ ਹਲਕਾ ਕਾਦੀਆਂ ਦੇ ਵਿੱਚ ਸਰਦਾਰ ਗੋਰਖਬਾਲ ਸਿੰਘ ਮਾਲ ਹਲਕਾ ਇੰਚਾਰਜ ਉਹਨਾਂ ਨੇ ਅੱਜ ਇੱਕ ਸਾਰੇ ਆਪਣੇ ਹਲਕੇ ਦੇ ਸੀਨੀਅਰ ਸਾਥੀ ਸਰਕਲਾਂ ਦੇ ਜਥੇਦਾਰ ਔਰ ਬਹੁਤ ਸਤਿਕਾਰਯੋਗ ਸਰਦਾਰ ਜਰਨੈਲ ਸਿੰਘ ਜੀ ਮਾਲ ਸਾਹਿਬ ਦਰਦੀ ਸਾਹਿਬ ਪੰਥ ਦੀ ਜਨਖੀਤ ਬੈਠੇ ਆ ਮੈਂ ਕਿਹਦਾ ਕਿਹਦਾ ਨਾਮ ਲਵਾਂ ਹਲਕੇ ਦੀ ਕਰੀਮ ਇਕੱਠੀ ਹੋਈ ਆ ਕਾਦੀਆਂ ਦੀ ਔਰ ਇੱਕ ਗੱਲ ਤਾਂ ਹੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵਿਸ਼ਵਾਸ ਦਿਵਾਉਣਾ ਇਹ ਕੋਈ ਉਹਨਾਂ ਦਾ ਪੱਖ ਨਹੀਂ ਪੂਰਨ ਲੱਗੇ ਅੱਜ ਇੱਕ ਜੇ ਹੱਕ ਸੱਚ ਦੀ ਗੱਲ ਕਰੀਏ ਜਾਂ ਇੱਕ ਬੰਦਾ ਕੋਈ ਵੇਖੀਏ ਕਿ ਕਿਹੜਾ ਸ਼ਰੋਮਣੀ ਅਕਾਲੀ ਦਲ ਜਿਹੜੀ 104 ਸਾਲ ਪੁਰਾਣੀ ਸ਼ਹੀਦਾਂ ਦੀ ਜਥੇਬੰਦੀ ਆ ਸ਼ਹੀਦਾਂ ਦੀ ਇਹ ਜਥੇਬੰਦੀ ਸ਼ਹੀਦਾਂ ਦੇ ਖੂਨ ਦੇ ਵਿੱਚੋਂ ਨਿਕਲੀ ਪਾਰਟੀ ਆ ਜਿਨ੍ਹਾਂ ਨੇ ਪੰਜਾਬੀ ਸੂਬੇ ਦਾ ਚਾਬੀਆਂ ਦਾ ਮੋਰਚਾ ਐਮਰਜੈਂਸੀ ਵਰਗੀ ਲੜਾਈ ਲੜੀ ਆ ਉਹਦੇ ਪ੍ਰਧਾਨ ਦੇ ਉੱਤੇ ਕੁਝ ਬੰਦਿਆਂ ਵੱਲੋਂ ਉੱਠ ਕੇ ਕਿੰਤੂ ਪਰੰਤੂ ਕੀਤਾ ਜਾਣਾ ਜਿਹੜਾ ਮੈਂ ਸਮਝਣਾ ਆਪਣੇ ਨਿੱਜੀ ਸਵਾਰਦ ਹੋ ਸਕਦੇ ਉਹਨਾਂ ਲੋਕਾਂ ਦੇ ਔਰ ਇੱਕ ਲਾਲਸਾ ਹੋ ਸਕਦੀ ਹੈ ਸੱਤਾ ਦੀ ਵੇਖੋ ਅੱਜ ਜੋ ਕੰਮ ਸਰਦਾਰ ਸੁਖਬੀਰ ਸਿੰਘ ਬਾਦਲ ਨੌਜਵਾਨੀ ਨੂੰ ਬਚਾਉਣ ਵਾਸਤੇ ਕਿਸਾਨੀ ਨੂੰ ਬਚਾਉਣ ਵਾਸਤੇ ਬੰਦੀ ਸਿੰਘਾਂ ਦੀ ਲੜਾਈ ਜਿਹੜੀ ਉਹਨਾਂ ਦੀ ਪ੍ਰਧਾਨਗੀ ਥਲੇ ਲੜੀ ਜਾ ਰਹੀ ਆ ਸਾਰੇ ਮੁੱਦੇ ਜਿਹੜੇ ਸਾਡੇ ਆ ਉਹ ਸ਼੍ਰੋਮਣੀ ਅਕਾਲੀ ਦਲ ਚੁੱਕ ਰਿਹਾ ਕਿਉਂਕਿ ਪੰਜਾਬ ਦੀ ਖੇਤਰੀ ਪਾਰਟੀ ਜਿਹੜੀ ਆ ਉਹਨੇ ਹਮੇਸ਼ਾ ਪੰਜਾਬ ਦੇ ਹੱਕਾਂ ਤੇ ਇਤਾਂ ਦੀ ਜਿਹੜੀ ਗੱਲ ਕੀਤੀ ਆ ਸੋ ਅੱਜ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਉੱਤੇ ਕੁਝ ਬੰਦੇ ਉੱਠ ਕੇ ਕਿੰਦੂ ਪਰੰਤੂ ਕਰ ਰਹੇ ਆ ਉਹ ਵਿਸ਼ਵਾਸ ਦਵਾਉਣਾ ਹੈ ਪ੍ਰਧਾਨ ਸਾਹਿਬ ਨੂੰ ਇੱਕ ਤੇ ਕਾਦੀਆਂ ਹਲਕੇ ਵੱਲੋਂ ਮਾਲ ਸਾਹਿਬ ਨੇ ਦਵਾਇਆ ਸਾਰਾ ਜ਼ਿਲ੍ਹਾ ਜੱਥੇਬੰਦੀ ਨੇ ਉਸ ਦਿਨ ਵੀ ਕਿਹਾ ਕਿ ਅਸੀਂ ਨਾਲ ਆ ਅੱਜ ਵੀ ਹਲਕਾ ਕਾਦੀਆਂ ਦੀ ਜਿਹੜੀ ਕਰੀਮ ਆ ਉਹ ਵਿਸ਼ਵਾਸ ਦਵਾਉਂਦੀ ਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਚਟਾਨਾਂ ਵਾਂਗ ਖੜੇ ਆ ਔਰ ਮੈਂ ਸਮਝਣਾ ਕਿ ਉਹਨਾਂ ਬੰਦਿਆਂ ਨੂੰ ਆਪਣੀ ਪੀੜੀ ਥਲੇ ਝੋਟਾ ਜਰੂਰ ਮਾਰਨਾ ਚਾਹੀਦਾ ਜਿਨ੍ਹਾਂ ਇਸ ਲੋਕ ਸਭਾ ਇਲੈਕਸ਼ਨ ਦੇ ਵਿੱਚ ਬਹੁਤ ਵੱਡੀ ਵਿਰੋਧਤਾ ਕੀਤੀ ਹੈ ਜੇ ਮਲੂਕਾ ਜੀ ਆ ਉਹਨਾਂ ਦੇ ਪੁੱਤ ਨੂੰ ਭਾਜਪੀ 'ਚ ਜਾਣ ਤੇ ਆਪ ਕਹੀ ਜਾਣ ਮੈਂ ਕਾਲੀ ਆ ਚੰਦੂ ਮਾਜਰਾ ਨੇ ਆਪਣੇ ਦੋਵੇਂ ਹਲਕੇ ਪਟਿਆਲਾ ਦੇ ਵਿੱਚ ਪੈਂਦੇ ਆ ਲੋਕ ਸਭਾ 'ਚ ਔਰ ਅਨੰਤਪੁਰ ਸਾਹਿਬ ਤੋਂ ਇਲੈਕਸ਼ਨ ਲੜੀ ਆ ਜੇ ਹਿੰਸੇ ਆ ਤੇ ਉਹਨਾਂ ਨੇ ਝੁੰਡੇ ਦੀ ਪਹਿਲੇ ਦਿਨ ਤੋਂ ਮੁਖਾਲਫਤ ਸ਼ੁਰੂ ਕੀਤੀ ਆ ਮੈਂ ਸਮਝਦਾ ਸ਼ਰਮ ਦੀ ਗੱਲ ਆ ਕਿ ਜਦੋਂ ਸਾਡੇ ਵੱਡੇ ਲੀਡਰ ਜਿਹੜੇ ਆ ਉਹ ਇੱਕ ਸਾਡੇ ਪਾਰਟੀ ਦੇ ਕੈਂਡੀਡੇਟ ਦੀ ਮੁਖਾਲਫਤ ਕਰਨਗੇ ਤੇ ਪਾਰਟੀ ਕਿਦਾਂ ਜਿੱਤੂਗੀ ਸੋ ਅੱਜ ਜਿਹੜੀ ਗੱਲ ਆ ਜਿਹੜੀ ਸੱਚੇ ਪਾਤਸ਼ਾਹ ਸ੍ਰੀ ਅਕਾਲ ਤਖਤ ਸਾਹਿਬ ਦੀ ਗੱਲ ਆ ਪਹਿਲਾਂ ਵੀ ਸਾਡੀ ਜਥੇਬੰਦੀ ਨੇ ਮਾਫੀ ਮੰਗੀ ਆ ਅੱਜ ਵੀ ਸਿਰ ਝੁਕਾ ਕੇ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ ਸੱਚੇ ਪਾਤਸ਼ਾਹ ਦੀ ਰਹਿਮਾਈ ਦੇ ਵਿੱਚ ਉਹਨਾਂ ਦੇ ਅਸ਼ੀਰਵਾਦ ਦੇ ਨਾਲ ਇਹ ਜਿਹੜੀ ਜਥੇਬੰਦੀ ਆ ਵਧੇ ਫੁੱਲੇਗੀ ਤੁਸੀਂ ਆਉਂਦੇ ਦਣਕ ਦੇ ਤੱਕ ਇਸ ਮੋਕੇ ਹਲਕਾ ਇੰਚਾਰਜ ਗੁਰ ਇਕਵਾਲ ਸਿੰਘ ਮਹਲਤੇ ਸਾਬਕਾ ਨਗਰ ਕੌਂਸਲ ਪ੍ਰਧਾਨ ਜਥੇਦਾਰ ਜਰਨੈਲ ਸਿੰਘ ਮਾਹਲ ਬਲੋ ਵੀ ਆਪਣੇ ਵਿਚਾਰ ਸਾਂਝੇ ਕੀਤੇ ਗਏ ਅੱਜ ਸਮੁੱਚੇ ਕਾਦੀਆਂ ਹਲਕੇ ਨੇ ਸਾਰੇ ਵਰਕਰ ਤੇ ਜਿੰਨੇ ਵੀ ਮੇਰੇ ਹਲਕੇ ਦੇ ਸਾਰੇ ਅਹੁਦੇਦਾਰ ਸਾਹਿਬ ਨੇ ਪਾਰਟੀ ਦੇ ਸ਼੍ਰੋਮਣੀ ਕਾਰਗਰ ਸਰਦਾਰ ਰਮਨਜੀਤ ਸਿੰਘ ਪ੍ਰਧਾਨ ਸਾਹਿਬ ਨੂੰ ਅਸੀਂ ਪੇਚੇ ਤੋਂ ਬੱਧਿਆ ਇਸ ਕਰਕੇ ਕੀਤੀ ਹੈ ਕਿ ਜੋ ਪਿਛਲੇ ਦਿਨਾਂ ਤੋਂ ਇੱਕ ਰੌਲਾ ਚੱਲ ਰਿਹਾ ਪੰਜਾਬ ਦੇ ਵਿੱਚ ਸਿਆਸੀ ਹਾਲਾਤਾਂ ਦਾ ਸਪੈਸ਼ਲੀ ਸ਼੍ਰੋਮਣੀ ਕਾਰਗਰ ਉਹਦੇ ਬਾਰੇ ਕੀਤੀ ਹੈ ਇਹ ਵਿਸ਼ਵਾਸ ਦਿਵਾਉਣਾ ਚਾਹੁੰਦੇ ਆ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਕਿ ਸਮੁੱਚਾ ਪੰਜਾਬ ਇਹਦੇ ਸਪੈਸ਼ਲੀ ਸਾਡਾ ਕਾਦੀਆਂ ਹਲਕਾ ਪੂਰਾ ਤਨ ਤੇ ਮਨ ਦੇ ਨਾਲ ਉਹਨਾਂ ਦੇ ਨਾਲ ਹੈ ਤੇ ਜਿੱਦਾਂ ਉਹਨਾਂ ਦੀ ਜੋਗ ਅਗਵਾਈ ਦੇ ਵਿੱਚ ਜਿਸ ਤਰ੍ਹਾਂ ਪਹਿਲਾਂ ਕੰਮ ਕਰ ਰਿਹਾ ਗਾਂਵਿਆਂ ਦੀ ਰੋਈ ਦੇ ਵਿੱਚ ਕੰਮ ਕਰ ਲਈ ਪੂਰਾ ਤਿਆਰਬਰ ਤਿਆਰ ਹੈ ਤੇ ਜਿੱਥੇ ਕਿਤੇ ਉਹ ਡਿਊਟੀ ਲਾਉਣਗੇ ਬਤੌਰ ਪ੍ਰਧਾਨ ਅਸੀਂ ਉਹਨਾਂ ਦੇ ਨਾਲ ਆਪਣਾ ਪੂਰਾ ਤਨਮਨ ਤਾਂ ਦੇ ਨਾਲ ਆ ਇਹ ਵਿਸ਼ਵਾਸ ਦਵਾਉਣੀ ਹੈ ਜਿਆਦਾ ਹਲਕੇ ਜਿਹੇ ਪ੍ਰੈਸ ਕਰਨ ਸੋ ਬੰਦੇ ਨੇ ਖਾਦਾ ਹੋਵੇ ਨਾ ਉਹਦਾ ਮਾੜਾ ਕਦੀ ਨਹੀਂ ਕੋਈ ਜਿਹੜੇ ਕੋ ਕਰ ਰਹੇ ਨੇ ਸਭ ਕੁਝ ਜੇ ਬਣਿਆ ਤੇ ਸ਼ਰੋਮਣੀ ਕਾਰੀਗਰ ਦਾ ਬਣਿਆ ਉਹਨਾਂ ਨੂੰ ਇਹ ਗੱਲ ਨਹੀਂ ਕੰਨੇ ਚਾਹੁੰਦੇ ਕਿਉਂਕਿ ਬਹੁਤ ਸਿਆਣੇ ਨੇ ਬਹੁਤ ਵੱਡੇ ਨੇ ਉਹਨਾਂ ਨੂੰ ਇਹ ਗੱਲਾਂ ਤੋਂ ਗ੍ਰੀਟ ਕਰਨਾ ਚਾਹੀਦਾ ਕਿ ਇਹ ਗੱਲਾਂ ਕਰਕੇ ਆਪਣਾ ਆਪ ਲੋਕਾਂ ਚ ਡਾਊਨ ਕਰ ਰਹੇ ਤੇ ਮੈਂ ਤੇ ਇਹੋ ਬੇਨਤੀ ਕਰਾਂਗਾ ਕਿ ਤੁਸੀਂ ਖਿਆਣੇ ਜਿਹੇ ਖਾਦਾ ਵਾ ਜੋ ਤੁਹਾਨੂੰ ਹਜ ਤੱਕ ਬਣਿਆ ਵਾ ਤੁਹਾਡਾ ਮਾਣ ਸਨਮਾਨ ਜੋ ਵੀ ਬਣਿਆ ਹੈ ਪਾਰਟੀ ਤੋਂ ਬਣਿਆ ਤੇ ਪਾਰਟੀ ਦੀ ਇੱਜ਼ਤ ਦੇ ਨਾਲ ਹੀ ਤੁਹਾਡੀ ਜਿੱਤ ਹੈ ਮੈਂ ਤੇ ਉਹਨਾਂ ਨੂੰ ਇਹ ਹੀ ਕਹਾਂਗਾ ਕਿ ਨਾਇਕ ਹਾਂ ਸਰਪ੍ਰੀਤ ਸਿੰਘ ਬਾਦਲ ਬਹੁਤ ਵਧੀਆ ਇਨਸਾਨ ਸੱਚਾ ਸੱਚਾ ਇਨਸਾਨ ਉਹਦਾ ਐਡਾ ਦਿਲ ਆ ਬਹੁਤ ਵੱਡਾ ਦਿਲ ਤੇਰਾ ਸਾਰਿਆਂ ਦੀਆਂ ਗੱਲਾਂ ਉਹ ਆਪਣੇ ਮਿੱਟੀ ਦੇ ਵਿੱਚ ਕਰੀ ਜਾਂਦਾ ਤੇ ਜੋ ਪਾਰਟੀ ਆ ਉਹ ਸਰਦਾਰ ਸੁਖਬੀ ਸਿੰਘ ਨੂੰ ਸਾਰਾ ਪੰਜਾਬ ਪਿਆਰ ਕਰਦਾ ਬੱਚਾ ਬੱਚਾ ਪਿਆਰ ਕਰਦਾ ਤੇ ਸਾਡਾ ਸਾਰਾ ਹਲਕਾ ਮੇਰਾ ਬੇਟਾ ਗੁਰਕਵਾਰ ਤੇ ਹੋਰ ਸਾਡੇ ਸੰਧੂ ਸਾਹਿਬ ਇਹ ਵੀ ਮੇਰਾ ਪਿਆਰਾ ਬੇਟਾ ਸਾਰੇ ਮੇਰੇ ਆਪਣੇ ਬੇਟੇ ਇੱਥੇ ਖੜੋਤੇ ਜਾਈਓ ਕਿਉਂਕਿ ਮੈਂ ਵੱਡਾ ਹਾਂ ਤੇ ਸਾਰਿਆਂ ਦੀ ਗਵਾਹੀ ਕਰਦਾ ਤੇ ਜੋ ਸਰਦਾਰ ਸੁਖਬੀ ਸਿੰਘ ਪੰਜਾਬ ਵਾਸਤੇ ਸੋਚ ਰਹੇ ਕੋਈ ਵੀ ਨਹੀਂ ਸੋਚਦਾ ਇਹ ਜਿਹੜੇ ਨਾਮੋਂ ਭੱਜ ਕੇ ਚਲੇ ਗਏ ਨੇ ਇਹਨਾਂ ਨੂੰ ਇਹ ਸੋਚਣਾ ਚਾਹੀਦਾ ਇਹਨਾਂ ਦੇ ਦਾਦੇ ਦੀ ਜਾਇਦਾਦ ਕਿੰਨੀ ਹੈ ਤੇ ਇਹਨਾਂ ਦੇ ਪਿਓ ਦੀ ਕਿੰਨੀ ਤੇ ਹੁਣ ਇਹਨਾਂ ਦੀਆਂ ਕਿੰਨੀਆਂ ਕਿੰਨੀਆਂ ਵੱਡੀਆਂ ਜਾਇਦਾਦਾਂ ਹਨ ਜੇ ਮੈਂ ਇਹ ਕਹਿੰਨਾ ਕਿ ਸਭ ਕੁਝ ਇਹਨਾਂ ਨੂੰ ਪਾਰਟੀ ਨੇ ਦਿੱਤਾ ਔਰ ਸ਼ਰਮਣੀ ਕਾਲੀ ਦਲ ਨੇ ਦਿੱਤਾ ਤੇ ਇਹਨਾਂ ਨੂੰ ਬਿਲਕੁਲ ਹੀ ਮੈਂ ਬੇਨਤੀ ਕਰਨਾ ਵੀ ਤੁਸੀਂ ਇਹ ਗੱਟੀਆਂ ਨਾ ਕਰੋ ਤੇ ਚੁੱਪ ਕਰਕੇ ਸਰਦਾਰ ਸੁਖਬੀਰ ਸਿੰਘ ਦੇ ਨਾਲ ਇੱਕ ਮਿੰਟ ਜਿਹਾ ਬਹਿ ਕੇ ਗੱਲ ਕਰ ਲਓ ਤੇ ਪਾਰਟੀ ਨਾਲ ਗਦਾਰੀ ਨਾ ਕਰੋ ਕਾਦੀਆਂ ਤੋਂ ਗੁਰਪ੍ਰੀਤ ਸਿੰਘ ਦੀ ਖਾਸ ਰਿਪੋਰਟ